ਪਾਰਤੀ ਸ਼ਾਸਤਰੀ ਸੰਗੀਤ ਦੇ ਪ੍ਰਸਿੱਧ ਗਾਇਕ ਤੇ ਰਾਗੀ ਭਾਈ ਅਮਰਦੀਪ ਸਿੰਘ ਦੀ ਅਮਰੀਕਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਅਮਰਦੀਪ ਮੂਲ ਰੂਪ ਤੋਂ ਹੁਸ਼ਿਆਰਪੁਰ ਦੇ ਸੁਹਾ ਦੇ ਪਿੰਡ ਬੋਦਲ ਦੇ ਰਹਿਣ ਵਾਲੇ ਸਨ। ਇਸ ਦੁਖਦਾਈ ਖਬਰ ਨਾਲ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਦੱਸਦੇ ਹਾਂ ਕਿ 45 ਸਾਲਾ ਪਾਈ ਅਮਰਦੀਪ ਸਿੰਘ ਨੇ ਭਾਰਤੀ ਸ਼ਾਸਤਰੀ ਸੰਗੀਤ ਦੇ ਵਿੱਚ ਪੰਜਾਬ ਤੇ ਦੇਸ਼ ਦਾ ਨਾਮ ਪੂਰੀ ਦੁਨੀਆ ਵਿੱਚ ਰੋਸ਼ਨ ਕੀਤਾ। ਉਹ 2018 ਵਿੱਚ ਅਮਰੀਕਾ ਗਿਆ ਸੀ। ਆਪਣੀ ਪਤਨੀ ਅਤੇ ਲੜਕੇ ਦੇ ਨਾਲ ਅਰੀਜ਼ੋਨਾ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ। ਅਮਰਦੀਪ ਨੇ ਭਾਰਤੀ ਸ਼ਾਸਤਰੀ ਸੰਗੀਤ ਵਿੱਚ ਐਮਏ ਕੀਤੀ ਹੈ ਤੇ ਭਾਰਤ ਦੇ ਨਾਲ-ਨਾਲ ਦੁਨੀਆ ਦੇ ਕਈ ਵੱਡੇ ਦੇਸ਼ਾਂ ਵਿੱਚ ਸੰਗੀਤਕ ਪ੍ਰੋਗਰਾਮ ਪੇਸ਼ ਕੀਤੇ ਸਨ। ਦੇਸ਼ ਦੀਆਂ ਕਈ ਵੱਡੀਆਂ ਹਸਤੀਆਂ ਵੱਲੋਂ ਅਮਰਦੀਪ ਸਿੰਘ ਨੂੰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਅਮਰਦੀਪ ਸਿੰਘ ਦੇ ਇਸ ਤਰ੍ਹਾਂ ਅਕਾਲ ਚਲਾਣੇ ਦੇ ਨਾਲ ਪਰਿਵਾਰ ਸਦਮੇ ਵਿੱਚ ਹੈ ਸਭ ਤੋਂ ਸਭ ਤੋਂ ਹੌਲੀ ਹੋ ਗਈ ਹੈ ਜੀ ਹਾਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਦਾ ਇਸ ਤਰ੍ਹਾਂ ਮੌਤ ਹੋ ਗਈ ਆ ਚਾਣਾ ਸਾਨੂੰ ਕੱਲ ਪਤਾ ਲੱਗਾ 11:00 ਵਜੇ ਪਤਾ ਲੱਗਾ ਕਿ ਉਹ बस ਉਹਦੀ ਖਤਮ ਹੋ ਗਿਆ ਉਹ ਪੂਰਾ ਹੋ ਗਿਆ ਸੀ ਹਾਂਜੀ ਫੋਨ ਆਇਆ ਸੀ ਸਾਡੇ ਜੀਟ ਦਾ ਮੁੰਡਾ ਸੀ ਉਹ ਕੋਲ ਟਰਾਲਾ ਚਲਾਉਂਦਾ ਉਹਨਾਂ ਨੂੰ ਮਿਲਣ ਗਿਆ ਸੀ ਉਹ ਸੀ ਕੋਲ ਉਹਦੇ ਗਏ ਤੇ 11:00 ਵਜੇ ਫੋਨ ਆਇਆ ਬਸ ਦੇ ਬੀਟੀ ਦੇ ਪਰਿਵਾਰ ਉੱਥੇ ਰਹਦੇ ਆ ਨਾਲ ਪਰਿਵਾਰ ਹਾਂਜੀ ਸਾਲ ਹੋ ਗਿਆ ਦੋਕ ਦਿਨ ਹੋਏ ਸਾਲ ਹੋਇਆ ਗਿਆ ਨੂੰ ਉੱਥੇ ਬੇਟਾ ਉਹਦਾ ਤੇ ਉਹਦੀ ਜਨਾਨੀ ਦੋਵੇਂ ਬਾਅਦ ਫਿਰ ਦੋ ਹੀ ਇਕੱਠੇ ਉੱਥੇ ਗਏ ਆ ਸਾਲ ਹੋ ਗਿਆ ਉਹਨਾਂ ਨੂੰ ਗਿਆ ਨੂੰ ਤੁਹਾਡੀ ਆਪਣੇ ਆਖਰੀ ਵਾਰ ਆਪਣੇ ਪੁੱਤ ਨਾਲ ਗੱਲਬਾਤ ਹੋਈ ਸੀਗੀ ਕਿਸ ਤਰ੍ਹਾਂ ਉਹਨੂੰ ਚੇਰ ਹੋ ਗਿਆ ਗੱਲ ਹੋਈ ਨੂੰ ਉਹ ਭਰਾਵਾਂ ਨਾਲ ਕੀਤੀ ਮੈਨਾਂ ਨਹੀਂ ਗੱਲ ਹੋਈ ਐਸੀ ਗੱਲ ਨਾ ਨਾ ਨੂੰ ਰੋਣਾ ਮੈਨਾਂ ਗੱਲ ਨਹੀਂ ਹੋਈ ਮੇਰੇ ਵੀਡੀਓ ਤੇ ਮੈਂ ਆਪਣੇ ਪੁੱਤਾਂ ਚਿਹਰਾ ਵੀ ਨਹੀਂ ਦੇ ਸਕੀ ਤੁਹਾਡੇ ਬ੍ਰਦਰ ਜਿਹੜਾ ਅਰਜਿਕਾ ਮੇਤੋ ਵੱਡੇ ਬ੍ਰਦਰ ਸੀਗੇ ਮੇਤੋ 1 ਸਾਲ ਵੱਡੇ ਸੀਗੇ ਉਹ ਕਿਸ ਤਰ੍ਹਾਂ ਉਹਨਾਂ ਸਫਰ ਬੈਸ ਉਹਨਾਂ ਦਾ ਸ਼ੁਰੂ ਹੋਇਆ ਔਰ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਤੇ ਬਚਪਨ ਤੋਂ ਸੰਗੀਤ ਨਾਲ ਬਹੁਤ ਜੁੜੇ ਸੀਗੇ ਪਹਿਲੇ ਤੇ ਇੰਡੀਅਨ ਕਲਾਸੀਕਲ 뮤직 ਵਿੱਚੋਂ ਬਹੁਤ ਜ਼ਿਆਦਾ ਇਹ ਕਰਦੇ ਸੀਗੇ ਬਹੁਤ ਪ੍ਰਾਈਜ਼ ਜਿੱਤੇ ਨੇ ਫਿਰ ਪਾਵਰ ਵੱਲੋਂ ਕਿ ਤੁਸੀਂ ਸੀਨੀਅਰ categories ਨੂੰ ਫਸਟ ਪ੍ਰਾਈਜ਼ ਦਿੱਤੇ ਹਨ ਜੂਨੀਅਰ ਨੂੰ ਸੈਕੰਡ ਦਿੱਤੇ ਹਨਾਂ ਨੇ ਦੇਜੀ ਵਿਜੋਗ ਸਿੰਗਾਪੁਰ ਬੈਂਕੋ ਮਲੇਸ਼ੀਆ ਸੰਗੀਤ ਦੇ ਪ੍ਰਦਰਸ਼ਨ ਕੀਤਾ ਗੁਰਮਖ ਸੰਗੀਤ ਦੇ ਪ੍ਰਦਰਸ਼ਨ ਤੇ ਕਿਨੇ ਸਾਲ ਤੋਂ ਅਮਰੀਕਾ ਚ ਰਹ ਰਹੇ ਸੀ ਪਿਛਲੇ 7 ਸਾਲ ਤੋਂ ਅਮਰੀਕਾ ਦੇ ਵਿੱਚ ਰਹੇ ਸੀ ਰਹ ਰਹੇ ਕਿਹੜੇ ਸ਼ਹਿਰ ਚ ਇਹ ਅਰਾਜ਼ੋਨਾ ਫੀਨਿਕਸ ਵਿੱਚ ਸੀਗੇ ਪਹਿਲਾਂ ਲੂਜ਼ਾਰਗਰੇ 4 ਸਾਲ ਉਸ ਤੋਂ ਬਾਅਦ ਵੀ ਅਰਾਜ਼ੋਨਾ ਫੀਨਿਕਸ ਵਿੱਚ ਠਾਗੇ ਹੋ ਉੱਥੇ ਗੁਰੂ ਘਰ ਦੇ ਵਿੱਚ ਸੰਗੀਤ ਦੀ ਵਿਦਿਆ ਬੱਚਿਆਂ ਨੂੰ ਤਾਲੀਮ ਦਿੰਦੇ ਸੀਗੇ ਮਾਨੂੰ ਕੋਈ ਪਤਾ ਲੱਗਾ ਕਿ ਤੁਹਾਡੇ ਬ੍ਰਦਰ ਕਿਸ ਤਰ੍ਹਾਂ ਨੂੰ ਕੋਈ ਪਤਾ ਨਹੀਂ ਸੀਗਾ ਕਿ ਕਿੱਦਾਂ ਪਤਾ ਲੱਗਾ ਸਾਨੂੰ ਤੁਹਾਡੇ ਉੱਥੇ ਬ੍ਰਦਰ ਸਾਡੇ ਸਹਾਰਾ ਸੀਗੇ ਉੱਥੇ ਪਹੁੰਚੇ ਉਹ ਗੁਦਰਤੀ ਹਾਦਸਾ ਮਾਹੌਲ ਕਰ ਦਿੱਤੀ ਕਿਹਾਦੇ ਜਦੋਂ ਉਹਨੂੰ ਸਾਇਲੈਂਟ ਅਟੈਕ ਹੋਇਆ ਉੱਥੇ ਐਂਬੂਲੈਂਸ ਆਈ ਉੱਥੇ ਗੁਰੂ ਘਰ ਦੀ ਕਮੇਟੀ ਸੱਦੀ ਉੱਥੇ ਗਈ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਸਾਇਲੈਂਟ ਸਾਇਲੈਂਟ 20-25 ਮਿੰਟ ਦੀ ਗੇੜ ਹੋਈ ਨਾ ਬਿਮਾਰ ਸੀ ਨਾ ਕੋਈ ਸ਼ੂਗਰ ਕੋਈ ਪ੍ਰੋਬਲਮ ਕੋਈ ਨਹੀਂ ਸੀ ਨਾ ਸਾਇਲੈਂਟ ਕਹਿ ਕੇ ਉਹਨਾਂ ਨੂੰ ਵਾਪਸ ਦੇ ਇਸ ਸੰਸਕਾਰ ਦਾ ਭਾਈ ਉਹਨਾਂ ਦੇ ਕਿਸ ਸੰਸਕਾਰ ਇੱਦਾਂ ਦੀ ਭਾਈ ਸਾਹਿਬ ਜੀ ਸਾਡਾ ਛੋਟਾ ਭਾਈ ਸਾਹਿਬ ਜਿਹੜਾ ਉਹ ਨਿਊ ਜਰਲ ਤੋਂ ਨਹੀਂ ਆਇਆ ਇੱਕ ਦੋ ਮਹੀਨੇ ਤੇ 10 15 ਦਿਨ ਰਹਿਣਾ ਸੀ ਤੇ ਉਹਨਾਂ ਸੇ ਸਾਡਾ ਲਈ ਜਿੱਦ ਦੇ ਡੈਥ ਹੋਈ ਉਹਨਾਂ ਨੇ ਸਾਨੂੰ ਉੱਥੇ ਭੇਜਣਾ ਪਿਆ ਉਹ ਤੇ ਗੁਰੂ ਘਰ ਦੀ ਕਮੇਟੀ ਚਿੰਦੀ ਵੀ ਤੁਸੀਂ ਆਪਣੇ ਪਰਿਵਾਰ ਵਿੱਚ ਭੇਜੋ ਕਿਛੇ ਨੇ ਫੇਰ ਤੁਸੀਂ ਡਿਸੀਜਨ ਲੈਣੇ ਕਿ ਅਸੀਂ ਫਿਊਨਲ ਕਦੋਂ ਕਰੀਏ ਉਹਨਾਂ ਦਾ ਤੇ ਅੱਜ ਛੋਟੇ ਪ੍ਰਹਾਰਣ ਵੀਰ ਸਿੰਘ ਨੂੰ ਉੱਤੇ ਭੇਜ ਦਿੱਤਾ ਹੈ ਪਰਸੋਂ ਤੱਕ ਤੁਹਾਨੂੰ ਪਤਾ ਲੱਗੇਗਾ ਕਿ ਅਗਲਾ ਡਿਸੀਜਨ ਕੀ ਹੈ ਤੁਹਾਡੀ ਬ੍ਰਦਰ ਨੇ ਜਿਹੜੇ ਇਨਾਮ ਜਿੱਤੇ ਹੋਏ ਆ ਦੀ ਬਸੁਰੀ ਤੇ ਪਰਿ ਜਾਣਕੀ ਕਿਦੋਂ ਕਿਦੋਂ ਲੈ ਆਈ ਸੀ ਇਹ ਦੀ ਪੂਰੇ ਬਲ ਦੀ ਸਭ ਤੋਂ ਵੱਡੀ ਸਟੇਜ ਹੈ ਜੀ ਸ਼੍ਰੀ ਬਾਵਾ ਹਰਵੰਦ ਸਿੰਘ ਜੀ ਮੇਰੇ ਇਹ ਬਹੁਤ ਕਾਫੀ ਦੇਰ ਤੋਂ 150 ਸਾਲ ਤੋਂ ਚੱਲ ਰਿਹਾ ਚੱਲਦਾ ਆ ਰਿਹਾ ਉਹ ਤੋਂ ਇਹਨਾਂ ਨੇ ਪਾਸਪ੍ਰਾਇਜ਼ ਸੀਨੀਅਰ ਕੈਟਾਗਰੀ ਚ ਜਿੱਤਿਆ ਸੀ ਇਹ ਜੂਨੀਅਰ ਕੈਟਾਗਰੀ ਚ ਇਹ ਜਿੱਤਿਆ ਰਿਹਾ ਉਹਨਾਂ ਨੇ ਹੋਰ ਵੀ ਬਹੁਤ ਸਨਮਾਨ ਇਦਾਂ ਦੇ ਪਏ ਜਿਹੜੇ ਪਤਾ ਹੀ ਉਲੀ ਲੱਗੀ ਹੈ ਬਹੁਤ ਪਤਾ ਨਹੀਂ ਲੱਗ ਰਿਹਾ ਕਿ ਬਹੁਤ ਜ਼ਰੂਰੀ ਹੱਦੇ ਚੋਂ ਸਮਾਂ ਮਿਲਿਆ ਤਾਂ ਕਿ ਇੱਕ ਸਾਡਾ ਕਲਾਕ ਇੱਕ ਬੜਾ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਪੰਜਾਬ ਨੂੰ ਇੱਕ ਕਲਾਸਿਕਲ ਗਾਹੀ ਜਿਹਨਾਂ ਦੀ ਡੈਥ ਹੋ ਗਈ ਹੈ ਕੀ ਕਹਿਣਾ ਚਾਹੁੰਦਾ ਕੁਝ ਇਸ ਬਾਰੇ ਜੀ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਪੰਥ ਨੂੰ ਬਹੁਤ ਵੱਡਾ ਇਹਨਾਂ ਦੇ ਕੋਈ ਘਾਟਾ ਪਿਆ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਇਹ ਭਾਈ ਸਾਹਿਬ ਹੁਣੇ ਮੈਂ 90 ਦੇ ਵਿੱਚ ਗੁਰਦਾਨ ਕਰਨਾ ਸਾਹਿਬ ਕੀਰਤਨ ਦੀ ਸੇਵਾ ਉਦੋਂ ਸ਼ੁਰੂ ਕੀਤੀ ਉਦੋਂ ਦੇ ਮੈਂ ਇਹਨਾਂ ਨੂੰ ਦੇਖਦਾ ਬਹੁਤ ਵਧੀਆ ਸੋਹਣਾ ਕੀਰਤਨ ਕਰਦੇ ਸੀਗੇ ਤੇ ਬਹੁਤ ਮੈਨੂੰ ਬਹੁਤ ਪਿਆਰੇ ਲੱਗਦੇ ਸੀਗੇ ਤੇ ਇਹਨਾਂ ਦਾ ਜਿਹੜਾ ਖੰਦਾ ਨੇ ਜਿਹੜਾ ਪਾਈ ਸਾਹਿਬ ਦਿਲਵਾ ਸਿੰਘ ਜੀ ਗੁਲਵਾ ਸਿੰਘ ਜੀ ਉਹ ਵੀ ਬਹੁਤ ਯਾਨੀ ਕਿ ਉਹਨਾਂ ਨੇ ਬਹੁਤ ਗੁਣਾ ਕੀਰਤਨ ਦਾ ਉਹਨਾਂ ਨੇ ਇਹਨਾਂ ਨੂੰ ਕੀਰਤਨ ਦਾ ਗੁਣ ਦਿੱਤਾ ਸੀਗਾ ਤੇ ਇਹ ਬਹੁਤ ਯਾਨੀ ਕਿ ਭਾਈ ਇਹਨਾਂ ਦਾ ਜਿਹੜਾ ਹੈਗਾ ਘਰਾਣਾ ਬਹੁਤ ਵੱਡਾ ਘਰਾਣਾ ਯਾਰ ਜਿਹਦੇ ਨਾਲ ਕਈ ਬੱਚੇ ਇਹਨਾਂ ਤੋਂ ਆਕੇ ਸੰਗੀਤ ਦੀ ਪ੍ਰਾਪਤੀ ਕਰਦੇ ਸੀ, ਸੰਗੀਤ ਸਿੱਖਦੇ ਸੀਗੇ ਤੇ ਬਹੁਤ ਪਿੱਛੇ ਕਈ ਬੱਚੇ ਇਹਨਾਂ ਨੂੰ ਯਾਦ ਕਰਦੇ ਸੀਗੇ। ਇਹ ਜਦੋਂ ਕੋਰੋਨਾ ਹੋਇਆ 18 ਦੇ ਵਿੱਚ ਅਮਰੀਕਾ ਗਏ। ਅਮਰੀਕਾ ਦੇ ਗਏ ਤੇ ਉਹਨਾਂ ਨੇ ਉੱਥੇ ਵੀ ਨਾ ਦੇ ਦੋ ਦੋ ਦੋਸਤ ਮਿੱਤਰ ਬਹੁਤ ਬਣੇ। ਜਿਨ੍ਹਾਂ ਨੇ ਕਿ ਭਾਈ ਇਹਨਾਂ ਨੂੰ ਬੜਾ ਪਿਆਰ ਦਿੱਤਾ, ਮਾਣ ਦਿੱਤਾ ਤੇ ਸਾਨੂੰ ਤੇ ਪੰਥ ਨੂੰ ਤੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਬਹੁਤ ਇਹਨਾਂ ਦਾ ਘਾਟਾ ਪਿਆ। ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਆਪਾਂ ਮੰਗ ਕਰਦੇ ਇੱਕ ਬਈ ਨਾਦੀ ਜਹਾਦ ਦੇ ਅੰਦਰ ਕੋਈ ਪਿੰਡ ਦੇ ਵਿੱਚ ਅਕੈਡਮੀ ਬਣਾਈ ਜਾਵੇ ਤਾਂ ਕਿ ਇੱਥੇ ਜਿਹੜੇ ਬੱਚੇ ਸੰਗੀਤ ਸਿੱਖੇ ਤੇ ਗੁਰੂ ਦਾ ਜਸ ਗਾਇਨ ਕਰਨ ਇਹ ਪੰਜਾਬ ਸਰਕਾਰ ਤੋਂ ਬੇਨਤੀ ਹੈ